ਆਓ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਸੁਣਾਂਗੇ, ਜੋ ਕਿ ਪਵਿੱਤਰ ਬਾਈਬਲ ਦੇ ਵਿੱਚ ਦਸ ਕੁਵਾਰੀਆਂ ਦਾ ਜ਼ਿਕਰ ਆਇਆ ਹੈ ਔਰ ਪ੍ਰਭੂ ਯਿਸੂ ਮਸੀਹ ਨੇ ਦਸ ਕੁਆਰੀਆਂ ਦਾ ਦ੍ਰਿਸ਼ਟਾਂਤ ਪਵਿੱਤਰ ਬਾਈਬਲ ਦੇ ਵਿੱਚ ਦਿੱਤਾ, ਜਿਨ੍ਹਾਂ ਦੇ ਵਿੱਚੋਂ ਪੰਜ ਮੂਰਖ ਅਤੇ ਪੰਜ ਬੁੱਧਵਾਨ ਸੀ। ਔਰ ਜਿਵੇਂ ਕਿ ਆਪਾਂ ਅਲੱਗ-ਅਲੱਗ ਪ੍ਰਭੂ ਦੇ ਦਾਸਾਂ ਤੋਂ ਇਹਨਾਂ ਵਚਨਾਂ ਨੂੰ ਸੁਣਿਆ ਅਤੇ ਬਾਈਬਲ ਦੇ ਵਿੱਚੋਂ ਵੀ ਪੜ੍ਹਿਆ, ਔਰ ਜੋ ਦਸ ਕੁਵਾਰੀਆਂ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਬੁੱਧਵਾਨ ਹੈ ਤੇ ਪੰਜ ਮੂਰਖ ਹੈ। ਤੇ ਬਾਈਬਲ ਦੇ ਵਿੱਚ ਜਦੋਂ ਪੜ੍ਹਦੇ ਆ ਕਿ ਇਹ ਕੁਆਰੀਆਂ ਲਾੜੇ ਦੇ ਮਿਲਣ ਵਾਸਤੇ ਆਉਂਦੀਆਂ ਆ ਔਰ ਜਿਹੜੀਆਂ ਬੁੱਧਵਾਨ ਨੇ ਉਹ ਆਪਣੀਆਂ ਮਸਾਲਾਂ ਦੇ ਵਿੱਚ ਤੇਲ ਭਰ ਕੇ ਲਿਆਉਂਦੀਆਂ ਤੇ ਵਾਧੂ ਤੇਲ ਲੈ ਕੇ ਆਉਂਦੀਆਂ, ਪਰ ਜਿਹੜੀਆਂ ਮੂਰਖ ਨੇ ਉਹ ਆਪਣੀ ਤਿਆਰੀ ਕਰਕੇ ਨਹੀਂ ਆਉਂਦੀਆਂ, ਬਲਕਿ ਉਸੇ ਤਰ੍ਹਾਂ ਆ ਜਾਂਦੀਆਂ ਆ, ਉਹਨਾਂ ਦੇ ਕੋਲ ਤੇਲ ਨਹੀਂ ਹੁੰਦਾ। ਸੋ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਲਾੜੇ ਦੇ ਆਉਣ ਵਿੱਚ ਦੇਰੀ ਲੱਗਦੀ ਹੈ ਤੇ ਜਿਹੜੀਆਂ ਮੂਰਖ ਕੁਆਰੀਆਂ ਨੇ ਉਹਨਾਂ ਦੀਆਂ ਮਸਾਲਾਂ ਬੁੱਝਦੀਆਂ ਜਾਂਦੀਆਂ ਤੇ ਬੁੱਧਵਾਨ ਦੀਆਂ ਮਸਾਲਾਂ ਜਗਦੀਆਂ ਵੀ ਸੀ ਤੇ ਉਹਨਾਂ ਦੇ ਕੋਲ ਤੇਲ ਵੀ ਹੈ। ਔਰ ਮੂਰਖ ਜਿਹੜੀਆਂ ਕੁਆਰੀਆਂ ਨੇ ਉਹਨਾਂ ਦੀਆਂ ਮਸਾਲਾਂ ਬੁੱਝਦੀਆਂ ਨੇ ਤੇ ਉਹ ਬੁੱਧਵਾਨ ਨੂੰ ਆਖਦੀਆਂ ਨੇ ਕਿ ਸਾਨੂੰ ਤੇਲ ਦਿਓ। ਉਹ ਕਹਿੰਦੀਆਂ, ਭਾਈ ਆਪਣੇ ਵਾਸਤੇ, ਸਾਡੇ ਵਾਸਤੇ ਆ, ਤੁਸੀਂ ਬਾਜ਼ਾਰੋਂ ਮੁੱਲ ਲੈ ਕੇ ਆਓ। ਤੇ ਮੂਰਖ ਕੁਆਰੀਆਂ ਬਾਜ਼ਾਰ ਵਿੱਚ ਤੇਲ ਲੈਣ ਵਾਸਤੇ ਜਾਂਦੀਆਂ। ਜਦ ਨੂੰ ਲਾੜਾ ਆਉਂਦਾ ਔਰ ਆਪਣੇ ਮਹਿਲ ਦੇ ਵਿੱਚ, ਆਪਣੇ ਦਰਬਾਰ ਦੇ ਵਿੱਚ ਪ੍ਰਵੇਸ਼ ਕਰਦਾ ਹੈ ਔਰ ਬੁੱਧਵਾਨ ਕੁਆਰੀਆਂ ਲਾੜੇ ਦੇ ਨਾਲ ਦਾਖਲ ਹੁੰਦੀਆਂ। ਔਰ ਜਦ ਨੂੰ ਮੂਰਖ ਕੁਆਰੀਆਂ ਤੇਲ ਲੈ ਕੇ ਆਉਂਦੀਆਂ, ਉਦੋਂ ਤੱਕ ਉਹ ਦਰਬਾਰ ਦਾ ਦਰਵਾਜ਼ਾ ਬੰਦ ਹੈ ਤੇ ਆਵਾਜ਼ ਦਿੰਦੀਆਂ, ਹੇ ਮਹਾਰਾਜ, ਸਾਡੇ ਲਈ ਖੋਲੋ। ਅੰਦਰੋਂ ਆਵਾਜ਼ ਆਉਂਦੀ ਹੈ ਕਿ ਮੈਂ ਤੁਹਾਨੂੰ ਜਾਣਦਾ ਵੀ ਨਹੀਂ। ਇਸ ਕਰਕੇ ਇਹ ਜੋ ਦ੍ਰਿਸ਼ਟਾਂਤ ਪ੍ਰਭੂ ਯਿਸੂ ਮਸੀਹ ਨੇ ਸੁਣਾਇਆ, ਇਸ ਦਾ ਇੱਕ ਅਰਥ ਹੈ। ਇਹ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕਹਾਣੀ ਸੁਣਾ ਦਿੱਤੀ। ਇਹ ਅੰਤ ਸਮੇਂ ਦੇ ਬਾਰੇ, ਅੰਤ ਸਮੇਂ ਦੇ ਸਮਝਾਉਣ ਦੇ ਬਾਰੇ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ।
ਅਸਲ ਵਿੱਚ ਸੱਚਾਈ ਇਹ ਹੈ, ਜੋ ਲਾੜਾ ਏ ਉਹ ਖੁਦ ਪ੍ਰਭੂ ਯੀਸ਼ੂ ਮਸੀਹ ਜਿਸ ਤਰ੍ਹਾਂ ਲਾੜਾ ਲਾੜੀ ਨੂੰ ਵਿਆਹੁਣ ਵਾਸਤੇ ਹੁੰਦਾ, ਇਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਇਸ ਦੁਨੀਆ ਤੇ ਆਪਣੀ ਕਲੀਸਿਆ ਨੂੰ, ਆਪਣੇ ਚਰਚ ਨੂੰ ਔਰ ਆਪਣੇ ਵਿਸ਼ਵਾਸੀ ਲੋਕਾਂ ਨੂੰ ਲੈਣ ਵਾਸਤੇ ਆਵੇਗਾ। ਤੇ ਯਾਦ ਰੱਖੋ, ਇੱਥੇ ਇਸ ਦ੍ਰਿਸ਼ਟਾਂਤ ਦੇ ਵਿੱਚ ਜਿਹੜੀਆਂ ਬੁੱਧਵਾਨ ਕੁਆਰੀਆਂ ਸੀ ਉਹ ਲਾੜੇ ਦੇ ਨਾਲ ਗਈਆਂ, ਪਰ ਮੂਰਖ ਜਿਹੜੀਆਂ ਰਹਿ ਗਈਆਂ। ਉਹਦਾ ਦਾ ਕਾਰਨ ਸੀ ਵੀ ਉਹਨਾਂ ਦੀ ਤਿਆਰੀ ਨਹੀਂ ਸੀ, ਬਲਕਿ ਬੁੱਧਵਾਨ ਕੁਆਰੀਆਂ ਦੀ ਤਿਆਰੀ ਸੀ, ਪਰ ਜਿਹੜੀਆਂ ਮੂਰਖ ਸੀਗੀਆਂ ਉਹਨਾਂ ਨੇ ਤਿਆਰੀ ਨਹੀਂ ਕੀਤੀ। ਤੇ ਇੱਥੇ ਵੀ ਜਿਹੜੀ ਗੱਲ ਸਮਝਣ ਵਾਲੀ ਆ ਉਹ ਇਹ ਹੈ ਕਿ ਇਹ ਜਿਹੜੀਆਂ ਪੰਜ ਮੂਰਖ ਤੇ ਪੰਜ ਬੁੱਧਵਾਨ ਨੇ, ਅਸਲ ਵਿੱਚ ਪਰਮੇਸ਼ਰ ਦੀ ਕਲੀਸਿਆ ਨੂੰ ਦੱਸਦੀਆਂ ਨੇ। ਅੱਜ ਮਸੀਹ ਦੇ ਵਿੱਚ ਦੋ ਤਰ੍ਹਾਂ ਦੀ ਕਲੀਸਿਆ ਆ। ਇੱਕ ਕਲੀਸਿਆ ਉਹ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਪਵਿੱਤਰ ਕੀਤਾ ਹੈ, ਆਪਣੇ ਆਪ ਨੂੰ ਪਾਪ, ਬੁਰਿਆਈ, ਹਰੇਕ ਤਰ੍ਹਾਂ ਦੀ ਬਦੀ, ਹਰੇਕ ਤਰ੍ਹਾਂ ਦੇ ਪਾਪ ਤੋਂ ਅਲੱਗ ਕੀਤਾ ਹੈ। ਤੇ ਇੱਕ ਕਲੀਸਿਆ ਉਹ ਹੈ ਜਿਹੜੀ ਸੰਸਾਰ ਦੀਆਂ ਗੱਲਾਂ ਵਿੱਚ ਰੁੱਝ ਚੁੱਕੀ ਹੈ, ਉਹ ਆਪਣੇ ਪਰਮੇਸ਼ਵਰ ਦੀ ਉਡੀਕ ਵਿੱਚ ਨਹੀਂ। ਤੇ ਪ੍ਰਭੂ ਯਿਸੂ ਮਸੀਹ ਦੇ ਨਾਲ ਕਿਹੜੀ ਕਲੀਸਿਆ ਜਾਊਗੀ? ਜਿਹੜੀ ਕਲੀਸਿਆ ਨੇ ਪ੍ਰਭੂ ਯਿਸੂ ਮਸੀਹ ਦੇ ਲਈ ਆਪਣੇ ਆਪ ਨੂੰ ਤਿਆਰ ਕੀਤਾ ਹੈ, ਜਿਹੜੀ ਕਲੀਸਿਆ ਨੇ ਆਪਣੇ ਆਪ ਨੂੰ ਤਿਆਰ ਕੀਤਾ ਹੈ, ਆਪਣੇ ਆਪ ਨੂੰ ਪਵਿੱਤਰ ਕੀਤਾ ਹੈ, ਆਪਣੇ ਆਪ ਨੂੰ ਪਾਪ ਬੁਰਾਈ ਤੋਂ ਬਚਾਇਆ, ਉਹ ਕਲੀਸਿਆ ਹੀ ਪਰਮੇਸ਼ਰ ਦੇ ਨਾਲ ਜਾਣੀ। ਹੁਣ ਸੰਤ ਪੌਲਸ ਜੋ ਪਰਮੇਸ਼ਰ ਦਾ ਦਾਸ ਹੈ, ਉਹ ਅਫਸੀਆਂ ਦੀ ਪੱਤਰੀ ਦੇ ਵਿੱਚ ਲਿਖਦਾ ਕਿ ਕਲੀਸਿਆ ਜਿਹੜੀ ਹੈ ਜਲ ਦੇ ਇਸ਼ਨਾਨ ਤੋਂ ਤੇ ਬਾਣੀ ਦੁਆਰਾ ਸ਼ੁੱਧ ਕੀਤੀ ਹੋਵੇ, ਬੱਜ ਤੋਂ ਰਹਿਤ ਤੇ ਹਰੇਕ ਤਰ੍ਹਾਂ ਦੇ ਦਾਗ ਤੋਂ ਰਹਿਤ ਹੋਵੇ। ਇਹ ਕਲੀਸਿਆ ਦੀ ਗੱਲ ਕੀਤੀ ਹੈ। ਬਪਤਿਸਮਾ ਹੋਇਆ ਹੋਣਾ ਚਾਹੀਦਾ। ਪਰਮੇਸ਼ਵਰ ਦੀ ਬਾਣੀ ਨਾਲ ਸ਼ੁੱਧ ਦਾ ਮਤਲਬ ਹੈ ਪਰਮੇਸ਼ਵਰ ਦੇ ਕਲਾਮ ਦੇ ਵਚਨ ਜਿਹੜੇ ਨੇ, ਪਰਮੇਸ਼ਵਰ ਦੇ ਕਲਾਮ ਦੀਆਂ ਗੱਲਾਂ ਉਹਨਾਂ ਦੇ ਅੰਦਰ, ਉਹਨਾਂ ਦੇ ਜ਼ਿਹਨ ਦੇ ਵਿੱਚ ਹੋਣੀਆਂ ਚਾਹੀਦੀਆਂ। ਉਹਨਾਂ ਦਾ ਜੀਵਨ ਪਵਿੱਤਰ ਹੋਣਾ ਚਾਹੀਦਾ, ਬੱਜ ਦਾਗ ਨਹੀਂ ਹੋਣਾ ਚਾਹੀਦਾ। ਇਸ ਲਈ ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਜੋ ਵਚਨ ਹੈ, ਪਰਮੇਸ਼ਰ ਦੀ ਜੋ ਬਾਣੀ ਹੈ, ਉਹ ਸਾਨੂੰ ਇਹ ਗੱਲ ਦੱਸਦੀ ਹੈ। ਤੇ ਹੁਣ ਜੋ ਮੂਰਖ ਹੈ ਕੁਆਰੀਆਂ ਨੇ, ਉਹ ਅਸਲ ਵਿੱਚ ਉਸ ਕਲੀਸਿਆ ਨੂੰ ਜ਼ਾਹਰ ਕਰਦੀਆਂ ਜਿਸ ਕਲੀਸਿਆ ਦਾ ਧਿਆਨ ਯੀਸ਼ੂ ਮਸੀਹ ਦੇ ਉੱਤੇ ਨਹੀਂ ਹੈ, ਪ੍ਰਭੂ ਯੀਸ਼ੂ ਮਸੀਹ ਦੇ ਨਾਲ ਜਾਣ ਦੀ ਤਿਆਰੀ ਵਿੱਚ ਨਹੀਂ ਹੈ, ਜਿਹੜੀ ਕਲੀਸਿਆ ਇਸ ਧਰਤੀ ਦੀਆਂ ਨਾਸ਼ਵਾਨ ਵਸਤੂਆਂ, ਨਾਸ਼ਵਾਨ ਚੀਜ਼ਾਂ ਦੇ ਪਿੱਛੇ ਦੌੜੀ ਫਿਰਦੀ ਹੈ। ਇਹ ਮੂਰਖ ਪੰਜ ਕੁਆਰੀਆਂ ਦੀ ਤਰ੍ਹਾਂ ਕਲੀਸਿਆ ਆ, ਜਿਹੜੀ ਕਲੀਸਿਆ ਅੱਜ ਸਰੀਰਕ ਚੰਗਾਈਆਂ ਪਿੱਛੇ, ਸਰੀਰਕ ਬਰਕਤਾਂ ਪਿੱਛੇ, ਇਹ ਸੰਸਾਰ ਦੀਆਂ ਗੱਡੀਆਂ, ਮੋਟਰਾਂ, ਮਹਿਲ, ਮਨਾਰੇ, ਏਸੀ ਸਹੂਲਤਾਂ, ਇਹੋ ਜਿਹੀਆਂ ਚੀਜ਼ਾਂ ਪਿੱਛੇ ਜਿਨ੍ਹਾਂ ਦਾ ਮਨ ਲੱਗਾ ਹੋਇਆ, ਧਰਤੀ ਦੀਆਂ ਚੀਜ਼ਾਂ ਵਿੱਚ ਜਿਨ੍ਹਾਂ ਦਾ ਦਿਲ ਲੱਗ ਚੁੱਕਾ, ਉਹ ਹੈ ਉਹ ਪੰਜ ਮੂਰਖ ਕੁਆਰੀਆਂ ਦੀ ਤਰ੍ਹਾਂ ਕਲੀਸਿਆ। ਤੇ ਪੰਜ ਬੁੱਧਵਾਨ ਕੁਆਰੀਆਂ ਦੀ ਤਰ੍ਹਾਂ ਜਿਹੜੀ ਕਲੀਸਿਆ ਆ, ਉਹ ਉਹ ਕਲੀਸਿਆ ਜਿਨ੍ਹਾਂ ਆਪਣੇ ਆਪ ਨੂੰ ਪਵਿੱਤਰ ਕੀਤਾ ਹੈ, ਆਪਣੇ ਆਪ ਨੂੰ ਹਰੇਕ ਪਾਪ, ਬਦੀ, ਗੁਨਾਹ ਤੋਂ ਬਚਾਇਆ, ਜਿਨ੍ਹਾਂ ਦਾ ਧਿਆਨ ਦੁਨੀਆ ਦੀਆਂ ਨਾਸ਼ਵਾਨ ਚੀਜ਼ਾਂ 'ਚ ਨਹੀਂ, ਜਿਨ੍ਹਾਂ ਦਾ ਮਨ ਇਸ ਸੰਸਾਰ ਦੇ ਨਾਸ਼ਵਾਨ ਧਨ ਉੱਤੇ ਨਹੀਂ ਲੱਗਾ, ਜਿਨ੍ਹਾਂ ਦਾ ਮਨ ਸਵਰਗ ਦੇ ਵਿੱਚ ਲੱਗਾ ਕਿ ਮੈਂ ਸਵਰਗ ਦੇ ਵਿੱਚ ਕਿੱਦਾਂ ਜਾਵਾਂਗਾ। ਅੱਜ ਬਹੁਤ ਸਾਰੇ ਲੋਕ, ਉਹਨਾਂ ਨੂੰ ਸਵਰਗ ਦੇ ਨਾਲ ਨਹੀਂ ਕੋਈ ਮਤਲਬ, ਮੇਰਾ ਜੀਵਨ ਬਚਾਇਆ ਜਾਵੇ ਚਾਹੇ ਨਾ ਬਚਾਇਆ ਜਾਵੇ, ਇਸ ਗੱਲ ਨਾਲ ਨਹੀਂ ਮਤਲਬ। ਉਹਨਾਂ ਨੂੰ ਮਤਲਬ ਹੈ ਕਿ ਜੇ ਮੈਂ ਪ੍ਰਭੂ ਯਿਸੂ ਮਸੀਹ ਨੂੰ ਮੰਨਾਂ ਤੇ ਮੈਂ ਧਰਤੀ ਤੇ ਖੁਸ਼ਹਾਲ ਹੋ ਜਾਵਾਂ, ਮੇਰਾ ਜੀਵਨ ਧਰਤੀ ਤੇ ਵਧੀਆ ਬਣ ਜਾਵੇ। ਪ੍ਰਭੂ ਯਿਸੂ ਮਸੀਹ ਨੇ ਇਹ ਸਾਫ਼-ਸਾਫ਼ ਕਿਹਾ, ਜੋ ਮੇਰੇ ਪਿੱਛੇ ਆਉਣਾ ਚਾਹੁੰਦਾ ਆਪਣੀ ਸਲੀਬ ਚੁੱਕ ਕੇ ਆਵੇ। ਇੱਕ ਬੰਦਾ ਕਹਿੰਦਾ, ਪ੍ਰਭੂ ਜੀ ਮੈਂ ਤੇਰੇ ਪਿੱਛੇ ਆਉਣਾ ਚਾਹੁੰਦਾ, ਤੇ ਪ੍ਰਭੂ ਜੀ ਨੇ ਕਿਹਾ, ਪ੍ਰਭੂ ਯਿਸੂ ਮਸੀਹ ਨੇ ਉਸ ਆਦਮੀ ਨੂੰ ਕਿਹਾ, ਲੂੰਬੜੀਆਂ ਲਈ ਘੁਰ ਨੇ, ਪੰਛੀਆਂ ਲਈ ਆਲਣੇ, ਪਰ ਮਨੁੱਖ ਦੇ ਪੁੱਤਰ ਲਈ ਸਿਰ ਢੱਕਣ ਲਈ ਕੋਈ ਜਗ੍ਹਾ ਨਹੀਂ ਹੈ। ਭਾਵ ਜੇ ਤੂੰ ਮਹਿਲ ਮਨਾਰੇ, ਸੰਸਾਰ ਦੀਆਂ ਨਾਸ਼ਵਾਨ ਚੀਜ਼ਾਂ, ਸੰਸਾਰ ਦੇ ਤੂੰ ਧਨ ਦੌਲਤ ਦੀ ਦੌੜ ਵਿੱਚ ਮੇਰੇ ਕੋਲ ਆਇਆ ਕਿ ਮਿਲੇਗਾ, ਤਾਂ ਫੇਰ ਤੂੰ ਗਲਤ ਹੈ।
ਮੇਰੇ ਪਿੱਛੇ ਆਉਣਾ, ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਰੱਖਣਾ। ਤੇ ਅੱਜ ਉਹੀ ਸੱਚੀ ਕਲੀਸਿਆ ਆ ਜਿਨ੍ਹਾਂ ਆਪਣੇ ਆਪ ਨੂੰ ਯਿਸੂ ਮਸੀਹ ਦੇ ਨਾਲ ਜਾਣ ਲਈ ਤਿਆਰ ਕੀਤਾ ਹੈ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਵੱਡੀ ਕਿਰਪਾ ਕਰੇ। ਸਭਨਾਂ ਨੂੰ ਜੈ ਮਸੀਹ ਦੀ।